ਬਾਪ ਨੇ ਪੁੱਛਿਆ, ਨਾਨਕ ਕਿੱਥੇ ਹੈ? ਕਹਿੰਦੇ ਜੀ ਪਿੰਡੋਂ ਬਾਹਰ ਬੈਠੇ ਨੇ। ਝੂਠ ਤੇ ਬੋਲਣਾ ਨਹੀਂ, ਸੱਚੋ ਸੱਚ ਦੱਸ ਦਿੱਤਾ ਭਾਈ ਬਾਲਾ ਨੇ ਕੀ ਕੌਤਕ ਵਾਪਰਿਆ ਹੈ। ਬਸ ਦੌੜੇ ਆਏ ਬਾਬਾ ਮਹਿਤਾ ਕਾਲੂ ਜੀ, ਗੁਰੂ ਨਾਨਕ ਸਾਹਿਬ ਨੂੰ ਝਿੜਕਿਆ ਹੈ ਤੇ ਦੋ ਚਾਰ ਥੱਪੜ ਕੱਢ ਮਾਰੇ ਨੇ। ਇਤਿਹਾਸ ਦੇ ਬੋਲ ਨੇ, ਦਹਿਨ ਹਾਥ ਤੇ ਬਾਮ ਕਪੋਲਾ, ਹਨੇ ਤਮਾਚੇ ਬਲ ਸੋ ਤੋਲਾ, ਖਿੱਚ ਕੇ ਚਪੇੜਾਂ ਮਾਰ ਦਿੱਤੀਆਂ। ਉਹ ਪਿੱਛੇ ਬੇਬੇ ਨਾਨਕੀ ਵੀ ਭੱਜੀ ਆਉਂਦੀ ਸੀ, ਮਹਾਰਾਜ ਦੀ ਭੈਣ, ਵੱਡੇ ਸੀ ਮਹਾਰਾਜ ਤੋਂ, ਔਰ ਗੁਰੂ ਨਾਨਕ ਦੇ ਸਿੱਖਿਆਰਥੀਆਂ ਚੋਂ ਮੁੱਖ ਸਿੱਖਿਆਰਥੀ ਨੇ, ਜਿਨ੍ਹਾਂ ਨੂੰ ਸਮਝ ਪੈ ਗਈ ਵੀ ਗੁਰੂ ਨਾਨਕ ਆਮ ਇਨਸਾਨ ਨਹੀਂ ਹੈ। ਗੁਰੂ ਨਾਨਕ, ਨਾਨਕ ਹਰ ਸੋਏ, ਪਰਮੇਸ਼ਵਰ ਦਾ ਰੂਪ ਹੈ। ਪਹੁੰਚੀ ਨਿਕਟ ਨਾਨਕੀ ਤੂਰਨ, ਪਿਤ ਕਰ ਗਇਓ ਜੋ ਰਿਸ ਮੈਂ ਪੂਰਨ। ਪਿਤਾ ਦਾ ਹੱਥ ਫੜ ਲਿਆ, ਗੁੱਸੇ ਵਿੱਚ ਸਨ ਪਿਤਾ, ਮੇਰੇ ਭਾਈ ਨੂੰ ਨਾ ਮਾਰੋ। ਮਹਾਰਾਜ ਨੂੰ ਛਡਾਇਆ ਮਾਤਾ ਨੇ। ਰਾਏ ਬੁਲਾਰ ਨੂੰ ਪਤਾ ਲੱਗਿਆ ਵੀ ਮੇਰੇ ਮੁਰਸ਼ਿਦ ਗੁਰੂ ਨਾਨਕ ਸਾਹਿਬ ਤੇ ਹੱਥ ਚੁੱਕਿਆ ਹੈ ਮੇਰੇ ਪਟਵਾਰੀ ਨੇ, ਮਹਿਤਾ ਕਾਲੂ ਨੇ। ਤੇ ਰਾਏ ਬੁਲਾਰ ਨੇ ਸੱਦ ਲਿਆ ਦਰਬਾਰ ਦੇ ਵਿੱਚ। ਕਵੀ ਸੰਤੋਖ ਸਿੰਘ ਕਹਿੰਦੇ ਨੇ, ਗਇਓ ਦਰਬ ਜਾਣਿਓ ਨਿਜ ਜੇਤੋ, ਮੋਹਿ ਨਿਕਟ ਤੇ ਲੇਵੋ ਤੇਤੋ। ਪਟਵਾਰੀ ਜੀ ਗੱਲ ਸੁਣੋ, ਜਿੰਨਾ ਤੁਹਾਡਾ ਨੁਕਸਾਨ ਹੋਇਆ ਹੈ ਮੇਥੋਂ ਲਓ ਖਾਂ 20 ਰੁਪਈਏ, ਔਰ 20 ਦੀ ਜਗ੍ਹਾ ਤੇ ਭਾਵੇਂ 4 ਗੁਣਾ ਲੈ ਲਵੋ, ਪਰ ਇੱਕ ਗੱਲ ਜ਼ਿਹਨ ਵਿੱਚ ਟਿਕਾ ਲਵੋ, ਇਹ ਤੁਹਾਡਾ ਫਰਜ਼ੰਦ ਕੋਈ ਆਮ ਇਨਸਾਨ ਨਹੀਂ ਹੈ, ਇਹਦੇ ਤੇ ਅੱਗੇ ਤੋਂ ਹੱਥ ਨਾ ਚੁੱਕਿਓ, ਇਹ ਮੇਰਾ ਪੀਰ ਹੈ ਔਰ ਇਹ ਲੋਕਾਈ ਨੂੰ ਤਾਰਨ ਖੁਦਾ ਆਪ ਦੁਨੀਆ ਤੇ ਪ੍ਰਗਟ ਹੋਇਆ ਹੈ। ਬਾਪ ਤੇ ਬਾਪ ਹੈ ਨਾ, ਹੱਥ ਜੋੜ ਕੇ ਰਾਏ ਬੁਲਾਰ ਨੂੰ ਕਹਿੰਦਾ ਜੀ ਗੱਲ ਪੈਸਿਆਂ ਦੀ ਨਹੀਂ ਹੈ, ਦੁੱਖ ਇਸ ਗੱਲ ਦਾ ਹੈ ਵੀ ਮੇਰਾ ਕੱਲਾ ਫਰਜ਼ੰਦ ਹੈ, ਇਹਦਾ ਦੂਜਾ ਕੋਈ ਭਾਈ ਨਹੀਂ ਵੀ ਮੇਰੇ ਜਾਣ ਤੋਂ ਬਾਅਦ ਇਹਨੂੰ ਕਮਾ ਕੇ ਕੁਝ ਛਕਾ ਦਵੇ। ਅਸਲ ਦੇ ਵਿੱਚ ਬਾਤ ਇਹ ਹੈ, ਇਹਨੂੰ ਜੋ ਵੀ ਮੈਂ ਧਨ ਦੌਲਤ ਦਿੰਨਾ ਕਿਰਤ ਕਰਨ ਦੇ ਲਈ, ਇਹ ਗਰੀਬਾਂ ਤੇ ਲੁਟਾ ਦਿੰਦਾ, ਕਦੇ ਨੰਗਿਆਂ ਨੂੰ ਵਸਤਰ ਦੇ ਦਿੰਦਾ, ਕਦੇ ਆਂਦਰਾਂ ਤੋਂ ਭੁੱਖਿਆਂ ਨੂੰ ਭੋਜਨ ਕਰਾ ਆਉਂਦਾ ਹੈ। ਮੈਨੂੰ ਫਿਕਰ ਹੈ ਵੀ ਮੇਰੇ ਜਾਣ ਤੋਂ ਬਾਅਦ ਇਹਦਾ ਆਸਰਾ ਕੌਣ ਬਣੇਗਾ, ਇਹਦੇ ਘਰ ਦਾ ਨਿਰਵਾਹ ਕਿਵੇਂ ਚੱਲੇਗਾ। ਰਾਏ ਬੁਲਾਰ ਦੇ ਗਲੂਏ ਚੋਂ ਬੋਲ ਨਿਕਲੇ, ਮਹਿਤਾ ਕਾਲੂ ਜੀ ਤੁਹਾਨੂੰ ਗੁਰੂ ਨਾਨਕ ਦੀ ਹਸਤੀ ਦੀ ਸਮਝ ਨਹੀਂ ਹੈ, ਇਹਦਾ ਫਿਕਰ ਛੱਡੋ, ਇਹਨੂੰ ਕਿੰਨੇ ਪਾਲਣਾ ਹੈ ਤੇ ਕੁੱਲ ਲੋਕਾਈ ਨੂੰ ਪਾਲਣ ਵਾਲਾ ਖੁਦਾ ਆਪ ਗੁਰੂ ਨਾਨਕ ਬਣ ਕੇ ਦੁਨੀਆ ਤੇ ਆਇਆ ਹੈ।
ਸੁਨ ਕਾਲੂ ਤੁਝ ਕੋ ਸੁਧ ਨਾਹੀ, ਮਾਇਆ ਜਿਤੀ ਪਿਖੋ ਜਗ ਮਾਹੀ, ਸਭ ਵਰਤਹਿ ਨਾਨਕ ਅਨੁਸਾਰੀ।
ਪਤ ਰਜਾਏ ਜਿਉ ਪਤ ਬ੍ਰਤ ਨਾਰੀ।
ਆਏ ਕਾਲੂ, ਜਿੰਨੀ ਵੀ ਮਾਇਆ ਦੁਨੀਆ 'ਚ ਪ੍ਰਗਟ ਹੈ, ਇਹਦੇ ਹੁਕਮ ਵਿੱਚ ਇਦਾਂ ਚੱਲਦੀ ਹੈ ਜਿਵੇਂ ਪਤੀ ਵਰਤਾ ਔਰਤ ਆਪਣੇ ਖਸਮ ਦੇ ਹੁਕਮ ਵਿੱਚ ਚੱਲਦੀ ਹੈ। ਇਹ ਮਾਇਆ ਦਾ ਪੱਤ ਹੈ। ਕਹਿੰਦੇ ਇਹ ਰੱਬ ਦਾ ਰੂਪ ਹੈ, ਅੱਗੇ ਤੋਂ ਇਹਦੇ ਤੇ ਹੱਥ ਨਾ ਚੁੱਕਿਓ, ਤੁਹਾਡੇ ਨੁਕਸਾਨ ਦੀ ਭਰਪਾਈ ਅੱਜ ਵੀ ਤੇ ਆਉਣ ਵਾਲੇ ਸਮੇਂ ਵਿੱਚ ਵੀ ਮੈਂ ਕਰਾਂਗਾ, ਕਿਉਂਕਿ ਮੈਨੂੰ ਸਮਝ ਪੈ ਗਈ ਹੈ ਖੁਦਾ ਤੇ ਗੁਰੂ ਨਾਨਕ ਵਿੱਚ ਫਰਕ ਨਹੀਂ। ਇਹੀ ਬੋਲ ਗੁਰੂ ਗ੍ਰੰਥ ਸਾਹਿਬ ਦੇ ਨੇ, ਪਾਰ ਬ੍ਰਹਮ ਗੁਰ ਨਾਹੀ ਭੇਦ, ਨਾਨਕ ਸੋਧੇ ਸਿਮਰਤ ਬੇਦ। ਗੁਰੂ ਨਾਨਕ ਤੇ ਪਰਮੇਸ਼ਵਰ ਇੱਕ ਨੇ। ਹਰ ਦੁਨੀਆ ਦਾ ਧਾਰਮਿਕ ਗ੍ਰੰਥ ਜੋ ਅਕਾਲ ਪੁਰਖ ਦੇ ਗੀਤ ਗਾਉਂਦਾ ਹੈ, ਵਡਿਆਈ ਕਰਦਾ ਹੈ, ਵੈਸੀ ਹੀ ਵਡਿਆਈ ਗੁਰੂ ਨਾਨਕ ਦੀ ਪ੍ਰਗਟ ਹੈ। There is no difference between the Supreme Lord and Guru Nanak. ਰੰਚਕ ਮਾਤਰ ਫਰਕ ਨਹੀਂ ਹੈ। ਮਹਾਰਾਜ ਗੁਰੂ ਨਾਨਕ ਸਾਹਿਬ ਅਜ਼ਮਤਾਂ ਦੇ ਸਹਿਤ ਨੇ, ਝੋਲੀਆਂ ਭਰਨ ਵਾਲੇ ਨੇ, ਦੀਨ ਦੁਨੀਆ ਦੇ ਮਾਲਕ। ਗੁਰੂ ਨਾਨਕ ਦੀ ਵਡਿਆਈ ਅਗੰਮੀ ਹੈ। ਜਿੱਥੇ ਉਹ ਨਿਰਗੁਣ ਸਰੂਪ ਨੇ, ਨਿਰਗੁਣ ਆਪ ਸਰਗੁਣ ਭੀ ਉਹੀ, ਉਥੇ ਉਹ ਸਰਗੁਣ ਚੋਲੇ ਵਿੱਚ 10 ਜਾਮੇ ਵਿਚਰੇ ਗੁਰੂ ਨਾਨਕ ਤੋਂ ਗੁਰੂ ਗੋਬਿੰਦ ਸਿੰਘ। ਅੱਜ ਉਹ ਸ਼ਬਦਾ ਅਵਤਾਰ ਵੀ ਨੇ। ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜੇਵਡ ਅਵਰ ਨਾ ਕੋਇ, ਪੋਥੀ ਪਰਮੇਸ਼ਰ ਕਾ ਥਾਨ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਨਾਲ ਜੁੜੋ, ਖੰਡੇ ਦੀ ਪੌਲ ਛਕੋ, ਜੀਵਨ ਨੂੰ ਸਫਲਾ ਕਰੋ।